ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਬਾਈ ਆਪਾਂ ਪਹਿਲਾਂ ਹੀ ਵੀਡੀਓ ਪਾਈ ਹੈ ਨਾ ਬਾਈ ਰਾਜਵੀਰ ਸਿੰਘ ਜਵੰਦਾ, ਜੋ ਕਿ ਅਕਾਲ ਚਲਾਣਾ ਕਰ ਗਿਆ ਪਿਛਲੇ ਦਿਨੀਂ। ਬਾਈ ਦਾ ਭੋਗ ਵੀ ਨੇੜੇ ਆ ਰਿਹਾ। ਬਾਈ ਦੇ ਵਿੱਚੋਂ ਬਾਈ ਆਪਾਂ ਜੇ ਕਹਿ ਦਈਏ ਵੀ ਪੰਜਾਬ ਦੇਖਣਾ ਹੋਵੇ ਹਨਾ, ਤਾਂ ਬਾਈ ਦੇ ਵਿੱਚੋਂ ਪੰਜਾਬ ਦੀ ਝਲਕ ਦਿਸਦੀ ਸੀ ਆਪਾਂ ਨੂੰ, ਕਿਉਂਕਿ ਜਿਹੜਾ ਬਾਈ ਦਾ ਪਹਿਰਾਵਾ ਸੀ ਉਹ ਬਾਈ ਦੇ ਪਹਿਰਾਵੇ ਤੋਂ ਪਤਾ ਲੱਗਦਾ। ਕੁੜਤਾ ਚਾਦਰਾ ਪਾਉਣਾ, ਉੱਪਰ ਦੀ ਜਾਕਟ, ਪੱਗ ਬੰਨ੍ਹਣੀ ਹਨਾ, ਕਿਉਂਕਿ ਬਾਈ ਨੂੰ ਬਚਪਨ ਤੋਂ ਕਹਿੰਦੇ ਸ਼ੌਂਕ ਸੁਣਨ ਚ ਆਇਆ ਵੀ ਜਿਹੜਾ ਬਚਪਨ ਤੋਂ ਸ਼ੌਂਕ ਸੀ ਪੱਗ ਬੰਨ੍ਹਣ ਦਾ। ਬਾਈ ਬਾਅਦ ਚ ਕਹਿੰਦੇ ਫਿਰ ਪਲੱਸ 2 ਤੱਕ ਆ ਕੇ ਬਾਈ ਨੇ ਪੱਗ ਬੰਨ੍ਹਣੀ ਸਟਾਰਟ ਕੀਤੀ। ਕਹਿੰਦੇ ਵੀ ਪੱਗ ਬੰਨ੍ਹ ਕੇ ਬਾਈ ਤੂੰ ਬਹੁਤ ਸੋਹਣਾ ਲੱਗਦਾ, ਫਿਰ ਵੀ ਤੂੰ ਪੱਗ ਬੰਨ੍ਹਿਆ ਕਰ। ਬਾਈ ਪੱਗ ਬੰਨ੍ਹਣ ਲੱਗ ਗਿਆ ਹਨਾ। ਜੇ ਆਪਾਂ ਬਾਈ ਦੇ ਪਿਛਲੇ ਸਮੇਂ ਬਾਰੇ ਝਾਤ ਮਾਰੀਏ ਤਾਂ ਬਾਈ ਨੇ ਬਾਈ ਯੂਨੀਵਰਸਿਟੀ ਪੜ੍ਹਿਆ ਬਾਈ ਪਟਿਆਲੇ, ਪੰਜਾਬੀ ਯੂਨੀਵਰਸਿਟੀ। ਉੱਥੇ ਜਿਵੇਂ ਕੰਵਰ ਗਰੇਵਾਲ, ਕੁਲਵਿੰਦਰ ਬਿੱਲਾ, ਜਿਹੜੇ ਹੋਰ ਇਹਦੇ ਸੰਗੀ ਸਾਥੀ ਸੀ ਹਨਾ, ਵੀ ਬਾਈ ਹੋਰੀਂ ਸਟੇਜਾਂ ਲਾਉਂਦੇ, ਜਿਵੇਂ ਕਿਸੇ ਪ੍ਰੋਗਰਾਮ ਹੋ ਗਿਆ, ਵਿਆਹ ਵਗੈਰਾ ਜਾਂ ਕੋਈ ਹੋਰ ਇੱਦਾਂ ਦਾ ਹਨਾ। ਬਾਈ ਹੋਰੀਂ ਇੱਦਾਂ ਹੌਲੀ ਹੌਲੀ ਬਾਈ ਨੇ ਮਿਹਨਤ ਕੀਤੀ, ਆਪਾਂ ਨੂੰ ਪਤਾ ਹਨਾ। ਹੁਣ ਅੱਜ ਆਪਾਂ ਅੱਜ ਕੱਲ੍ਹ ਉਹ ਬਾਈ ਦੀਆਂ ਵੀਡੀਓ ਦੇਖਦੇ ਆਪਾਂ ਪੁਰਾਣੀਆਂ, ਵੀ ਬਾਈ ਨੇ ਕਿੰਨੀ ਤਰੱਕੀ ਕੀਤੀ ਆ ਉਹ ਪੁਰਾਣੇ ਟਾਈਮ ਨੂੰ ਲੈ ਕੇ। ਬਹੁਤ ਮਿਹਨਤ ਕੀਤੀ ਆ ਬਾਈ, ਮਿਹਨਤ ਨੂੰ ਪਰਮਾਤਮਾ ਭਾਗ ਲਾਉਂਦਾ। ਪਰ ਹੁਣ ਕੀ ਕਹੀਏ ਬਾਈ ਹਨਾ, ਜਦੋਂ ਕੁਛ ਕਹਿਣ ਨੂੰ ਰਿਹਾ ਵੀ ਨਹੀਂ ਯਾਰ, ਜਵਾਨ ਪੁੱਤ ਚਲਾ ਗਿਆ ਹਨਾ ਆਪਦੇ ਘਰ ਦਾ, ਕਿਉਂਕਿ ਪਿੱਛੇ ਉਹਦੇ ਡੈਡੀ ਦੀ ਡੈਥ ਹੋ ਗਈ ਪਿਛਲੇ ਸਾਲ। ਬਾਈ ਦੇ ਜਿਹੜੇ ਗਾਣੇ ਸੀ, ਬਹੁਤ ਸੋਹਣੇ ਗਾਣੇ ਸੀ ਬਾਈ। ਅੱਜ ਵੀ ਆਪਾਂ ਗਾਣੇ ਸੁਣਦੇ ਹਾਂ ਹਨਾ। ਮੈਂ ਪਹਿਲਾਂ ਤੋਂ ਬਾਈ ਦੇ ਗਾਣੇ ਸੁਣਦਾ ਇੱਦਾਂ ਦੇ, ਮੈਨੂੰ ਇਸ ਤਰ੍ਹਾਂ ਦੇ ਗਾਣੇ ਸੋਹਣੇ ਲੱਗਦੇ ਜਿਹੜੇ ਗਾਉਂਦਾ ਸਿੰਗਰ ਕੋਈ ਵੀ ਹੋ ਗਿਆ ਹਨਾ। ਬਾਈ ਨੇ ਹਰ ਇੱਕ ਵਰਗ ਲਈ ਗੱਲ ਕੀਤੀ ਆ, ਧੀਆਂ ਪ੍ਰਤੀ, ਪੁੱਤਾਂ ਪ੍ਰਤੀ। ਬਾਈ ਨੇ ਇੱਕ ਕਲੀ ਗਾਈ ਸੀ, ਬਹੁਤ ਸੋਹਣੀ ਕਲੀ ਗਾਈ ਸੀ ਹਨਾ, ਵੀ ਉਹਦੇ ਵਿੱਚ ਅਲੱਗ-ਅਲੱਗ ਗੁਣ ਦੱਸੇ ਗਏ ਸੀ, ਕਿਸ ਤਰ੍ਹਾਂ ਦੇ ਗੁਣ ਨੇ। ਬਹੁਤ ਸੋਹਣੇ ਬਾਈ ਦੇ ਗਾਣੇ ਆ। ਬਾਈ ਦਾ ਗਾਣਾ ਸੀ ਬਾਈ ਆਇਆ ਸੀਗਾ ਮਿੱਟੀ ਨਾ ਫਰੋਲ ਜੋਗੀਆ। ਬਾਈ ਦਾ ਉਹਦੇ ਵਿੱਚ ਲਾਸਟ ਵਾਲਾ ਪੈਰਾ ਸੀਗਾ, ਜਿਵੇਂ ਮੇਰੀ ਬੇਟੀ ਨੂੰ ਵੀ ਯਾਦ ਆ, ਕਿਉਂਕਿ ਮੇਰੀ ਬੇਟੀ ਵੀ ਇੱਦਾਂ ਦੇ ਗਾਣੇ ਸੁਣਦੀ ਆ ਹਨਾ, ਵੀ ਪਰਿਵਾਰਕ ਗਾਣੇ ਨੇ ਬਈ ਹਨਾ, ਇਹ ਆਪਾਂ ਨੂੰ ਸੁਣਨੇ ਚਾਹੀਦੇ ਨੇ, ਕਿਉਂਕਿ ਇਹ ਤੋਂ ਸਿੱਖਣ ਨੂੰ ਬਹੁਤ ਕੁਝ ਮਿਲਦਾ ਆਪਾਂ ਨੂੰ। ਜਿਸ ਤਰ੍ਹਾਂ ਸੀ ਸਰਗੁਣ ਬੇਟਾ, ਉਹ ਕਿਹੜਾ ਗਾਣਾ ਸੀ ਆਪਣਾ ਬਾਈ ਦਾ, ਮਿੱਟੀ ਨਾ ਫਰੋਲ ਜੋਗੀਆ ਨਾ, ਉਹਦੇ ਵਿੱਚ ਸੀ ਬਾਈ ਐਂਡ ਵਾਲੇ ਪੈਰੇ ਤੇ ਬਾਈ ਕਹਿੰਦਾ ਹੁੰਦਾ ਵੀ ਕੱਲ੍ਹ ਨੂੰ ਆਪਾਂ ਵੀ ਨਹੀਂ ਰਹਿਣਾ।
ਜੱਗ ਨੂੰ ਕੋਈ ਫਰਕ ਨਹੀਂ ਪੈਣਾ।
ਹਾਂ, ਵੀ ਕੱਲ੍ਹ ਨੂੰ ਆਪਾਂ ਵੀ ਨਹੀਂ ਰਹਿਣਾ, ਜੱਗ ਨੂੰ ਕੋਈ ਫਰਕ ਨਹੀਂ ਪੈਣਾ, ਰਹਿਣਾ ਸਮੇਂ ਨੇ ਚੱਲਦੇ ਉਸੇ ਚਾਲ।
ਮਿੱਟੀ ਨਾ ਫਰੋਲ ਜੋਗੀਆ।
ਹਾਂ, ਨਹੀਂ ਓ ਲੱਭਣੇ ਗਵਾਚੇ ਹੋਏ ਲਾਲ। ਮੇਰੀ ਬੇਟੀ ਨੂੰ ਬਈ ਉਹ ਗਾਣਾ ਲਗਭਗ ਆਉਂਦਾ ਸਾਰੇ ਵਾਂਗੂ ਹਨਾ। ਬਾਈ ਉਹ ਗੱਲ ਸੱਚ ਹੋ ਗਈ ਬਾਈ ਦੀ ਵੀ, ਬਾਈ ਪਹਿਲੀਂ ਇੱਦਾਂ ਦੇ ਗਾਣੇ ਗਾ ਗਿਆ ਵੀ ਯਾਰ ਕੱਲ੍ਹ ਨੂੰ ਆਪਾਂ ਵੀ ਨਹੀਂ ਰਹਿਣਾ, ਜੱਗ ਨੂੰ ਕੋਈ ਫਰਕ ਨਹੀਂ ਪੈਣਾ। ਬਾਈ ਜਦੋਂ ਗਾਣੇ ਸੁਣਦੇ ਹਨਾ, ਅੰਦਰੋਂ ਧੂਹ ਨਿਕਲਦੀ ਹੈ ਯਾਰ। ਇੱਦਾਂ ਦੇ ਗਾਣੇ ਸੁਣਦੇ ਆਪਾਂ, ਬਾਈ ਵੀ ਪਹਿਲੀਂ ਗਾ ਗਿਆ ਯਾਰ, ਸੱਚ ਬੋਲ ਗਿਆ। ਹਾਂਜੀ ਬੇਟਾ ਜੀ।
ਦੋਸਤੋ, ਉਹਦੇ ਜਿਹੜਾ ਲਾਸਟ ਵਾਲਾ ਪੈਰਾ ਜਿਹੜਾ ਅਸੀਂ ਹੁਣ ਗਾ ਕੇ ਹਟੇ ਹਾਂ, ਉਹ ਤੋਂ ਮੂਹਰੇ ਵਾਲਾ ਇੱਕ ਹੋਰ ਸੀ। ਉਹ ਹੈਗਾ ਸੀ, ਮਾਨਾ ਸਾਰੇ ਸੱਜਣ ਪਿਆਰੇ ਸਾਥ ਛੱਡ ਕੇ, ਇੱਕ ਇੱਕ ਕਰਕੇ ਸਹਾਰੇ ਸਾਥ ਛੱਡ ਕੇ।
ਹਾਂ ਬਾਈ, ਬਾਈ ਦਾ ਗਾਣਾ ਜਿਵੇਂ ਹੁਣ ਬੇਟੀ ਨੇ ਦੱਸਿਆ ਹਨਾ ਵੀ ਮਾਨਾ ਸਾਰੇ ਸੱਜਣ ਪਿਆਰੇ ਸਾਥ ਛੱਡ ਕੇ। ਐਂਡ ਤੇ ਬਾਈ ਆਪਾਂ ਨੂੰ ਪਤਾ ਹੀ ਆ, ਚਾਰ ਬੰਦੇ ਰਹਿ ਜਾਂਦੇ ਨੇ ਮੋਢਾ ਲਾਉਣ ਖਾਤਰ ਹਨਾ। ਬਾਈ ਦੇ ਤਿੰਨ ਨਹਾਉਣ, ਆਪਾਂ ਕਹਿੰਦੇ ਤਿੰਨ ਨਹਾਉਣ ਲਿਖੇ ਹੋਏ ਨੇ, ਤਿੰਨ ਨਹਾਉਣ ਬਾਈ ਕਰ ਗਿਆ, ਜਨਮ ਵੇਲੇ ਤੇ ਵਿਆਹ ਵੇਲੇ ਤੇ ਮੌਤ ਵੇਲੇ ਜਿਹੜਾ ਤੀਜਾ ਨਹਾਉਣ ਹੁੰਦਾ ਹਨਾ। ਪਰ ਬਾਈ ਬੜਾ ਦੁੱਖ ਆ ਯਾਰ ਹਨਾ, ਜਿਹਨੂੰ ਆਪਾਂ, ਮੈਂ ਬਾਈ ਨੂੰ ਕਦੇ ਵੀ ਨਹੀਂ ਮਿਲਿਆ ਬਾਈ, ਨਾ ਹੀ ਕਦੇ ਬਾਈ ਦਾ ਸੁਪਨਾ ਆਇਆ ਸੀ ਹਨਾ ਵੀ ਆਪਾਂ ਮਿਲ ਲਾਂਗੇ ਕਦੇ। ਪਰ ਸੋਚਿਆ ਸੀ ਬਾਈ ਨੂੰ ਕਦੇ ਮਿਲਾਂਗੇ। ਮੇਰੀ ਬੇਟੀ ਨੇ ਵੀ ਕਿਹਾ ਸੀ ਵੀ ਪਾਪਾ ਜੀ ਆਪਾਂ ਨੂੰ ਮਿਲਣਾ ਗਾ ਹਨਾ, ਪਰ ਬਾਈ ਮਿਲਣ ਤੋਂ ਪਹਿਲਾਂ ਹੀ ਵਗ ਗਿਆ ਯਾਰ, ਵਿਛੋੜਾ ਦੇ ਗਿਆ ਆਪਾਂ ਨੂੰ। ਬਸ ਯਾਦਾਂ ਰਹਿ ਜਾਂਦੀਆਂ ਨੇ ਬਾਈ। ਹੁਣ ਬਾਈ ਦੇ ਗਾਣੇ ਸੁਣਦੇ ਆ ਹਨਾ, ਉਹ ਗੱਲਾਂ ਬਾਈ ਦੇ ਪਰਿਵਾਰ ਦੇ ਬਾਈ ਕੀ ਬੀਤਦੀ ਹੋਈ ਆਪਾਂ ਨੂੰ ਪਤਾ, ਕਿਉਂਕਿ ਬਾਈ ਸਾਡੇ ਖੁਦ ਮੇਰੀ ਮਾਸੀ ਦਾ ਬੇਟਾ, ਦੋ ਬੇਟੇ ਸੀ, ਮਾਮੇ ਦਾ ਬੇਟਾ ਚੜ੍ਹਦੀ ਉਮਰੇ ਚਲੇ ਗਏ ਹਨ। ਕਿਉਂਕਿ ਬਾਈ ਜਿਹੜੇ ਦੁੱਖਾਂ ਨੂੰ ਮਾਣਦੇ ਨੇ, ਜਿਨ੍ਹਾਂ ਨੇ ਸੰਤਾਪ ਹੰਢਾਇਆ, ਉਹਨਾਂ ਨੂੰ ਪਤਾ ਇਹ ਚੀਜ਼ਾਂ ਦਾ ਵੀ ਪਰਿਵਾਰ ਦੇ ਉੱਪਰ ਕੀ ਬੀਤਦੀ ਹੋਊ। ਤੇ ਬਾਈ ਦਾ ਧੀਆਂ ਪ੍ਰਤੀ ਇੰਨਾ ਸੋਹਣਾ ਗਾਣਾ ਸੀ ਬਾਈ, ਉਹ ਗਾਣਾ ਜਦੋਂ ਵਿਆਹ ਦੇ ਵਿੱਚ ਲਾਉਂਦਾ ਸੀ ਬਾਈ, ਸਾਰੇ ਹੀ ਰੋਂਦੇ ਸੀ ਲਗਭਗ ਬਾਈ, ਜਿਹੜੇ ਮੁੰਡੇ ਵਾਲੇ ਸੀ ਉਹ ਵੀ ਤੇ ਕੁੜੀ ਵਾਲੇ ਵੀ, ਕਿਉਂਕਿ ਸਮਾਂ ਹੀ ਇੱਦਾਂ ਦਾ ਹੁੰਦਾ ਬਾਈ ਜਦੋਂ ਪਿਓ ਆਪਦੀ ਧੀ ਨੂੰ ਡੋਲੀ ਤੋਰਦਾ ਹਨਾ। ਤੇ ਹਾਂ, ਜੇ ਆਪਾਂ ਗੱਲ ਕਰੀਏ ਬਾਈ ਦੇ ਵੀ ਇੱਕ ਬੇਟੀ ਆ ਤੇ ਇੱਕ ਬੇਟਾ। ਜਦੋਂ ਬਾਈ ਦੀ ਬੇਟੀ ਦਾ ਵਿਆਹ ਹੋਊਗਾ ਬਾਈ, ਉਦੋਂ ਬਾਈ ਉਹ ਗੁੱਡੀ ਯਾਦ ਕਰੂਗੀ, ਰੰਧਾਵੇ ਦੀ ਬੇਟੀ ਯਾਦ ਕਰੂਗੀ। ਉਹਦੇ ਵਿੱਚ ਬਾਈ ਦਾ ਇੱਕ ਪੈਰਾ ਹੈਗਾ, ਬਹੁਤ ਸੋਹਣਾ ਗਾਇਆ ਨਾ, ਬਾਬਲ ਤੇਰੀ ਪੱਗ ਵੇ ਸੁੱਚੀ, ਅੰਬਰ ਦੇ ਚੰਨ ਤੋਂ ਉੱਚੀ, ਜਿੱਦਾਂ ਪੁਗਾਵਣ ਵਾਲਿਆ, ਸਭ ਤੋਂ ਵੱਧ ਚਾਵਣ ਵਾਲਿਆ। ਉਹ ਬਾਈ ਉਹ ਜਦੋਂ ਧੂੜ ਨਿਕਲਦੀ ਆ ਬਾਈ ਉਹ ਸੁਣ ਕੇ ਹਨਾ, ਕਿਉਂਕਿ ਹਰ ਕੋਈ ਰੋਂਦਾ ਯਾਰ, ਉਹ ਗਾਣਾ ਹੀ ਇੱਦਾਂ ਦਾ ਬਾਈ ਨੇ ਗਾਇਆ, ਇੱਕ ਕੱਲਾ ਕੱਲਾ ਜਿਹੜਾ ਸ਼ਬਦ ਆ ਉਹਦੇ ਵਿੱਚ ਬਾਹਲੀ ਵਿਲੱਖਣਤਾ ਪੇਸ਼ ਕੀਤੀ ਗਈ ਹੈ ਬਾਈ ਦੀ। ਬਸ ਯਾਰ ਕੁਛ ਰਿਹਾ ਨਹੀਂ ਹੁਣ, ਜਿਵੇਂ ਕਹਿੰਦੇ ਆ ਵੀ ਬੋਲਣ ਨੂੰ ਹਨਾ, ਵੀ ਕੁਛ ਹੁਣ ਲੋਕ ਬਹੁਤ ਮਜ਼ਾਕ ਉਡਾ ਰਹੇ ਨੇ। ਪਹਿਲੀ ਲੋਕ ਕਹਿਣ ਲੱਗ ਗਏ ਸੀ RIP, ਜਦੋਂ ਬਾਈ ਉੱਪਰ ਮਤਲਬ ਕਿ ਵੈਂਟੀਲੇਟਰ ਤੇ ਪਿਆ ਸੀ ਵੀ ਡੈਥ ਹੋ ਗਈ, RIP ਲੋਕ ਲਿਖ ਦਿੰਦੇ ਨੇ ਆਪਣੋਂ ਪਤੀ ਹਨਾ, ਰੈਸਟ ਇਨ ਪੀਸ। ਬਹੁਤ ਗਲਤ ਗੱਲ ਇੱਦਾਂ ਦੇ ਜਿਹੜੇ ਲੋਕ ਘਟੀਆ ਸ਼ਬਦਾਵਲੀ ਵਰਤਦੇ ਨੇ ਬਾਈ। ਬਾਈ ਮੈਂ ਕਹਿਣਾ ਵੀ ਅੱਜ ਇੱਕ ਚੰਗੀ ਜਿਹੜੀ ਗਾਇਕੀ ਸੀ ਨਾ, ਉਹਦਾ ਅੰਤ ਹੋ ਗਿਆ, ਕਿਉਂਕਿ ਇੱਦਾਂ ਦੇ ਗਾਣੇ ਬਾਈ ਆਪਾਂ ਨੂੰ ਸੁਣਨ ਨੂੰ ਜਮੀ ਨਹੀਂ ਮਿਲਦੇ। ਪਰਿਵਾਰਕ ਗਾਣੇ ਬਾਈ ਖਾੜੇ ਲਾਉਂਦਾ ਸੀ ਬਾਈ ਨਾ, ਪਰਿਵਾਰ ਸਮਝ ਕੇ ਖਾੜਾ ਲਾਉਂਦਾ ਸੀ ਬਾਈ, ਕਦੇ ਉਹਨੇ ਓਪਰਾਪਣ ਤਾਂ ਕੀਤੀ ਨਹੀਂ ਸੀ। ਆਪਾਂ ਬਹੁਤ ਵੀਡੀਓ ਦੇਖੀਆਂ ਸੋਸ਼ਲ ਮੀਡੀਆ ਤੇ ਹਨਾ, ਜਦੋਂ ਕੋਈ ਧੀ ਵਗੈਰਾ ਆਉਂਦੀ ਤਾਂ ਬਾਈ ਗੋਦੀ ਚੱਕ ਕੇ ਉਹਨੂੰ ਲਾਡ ਲਡਾਉਂਦਾ ਤੇ ਨਾਲ ਹਾਂ ਬਾਈ ਉਹਨੂੰ ਰੁਪਈਏ ਵੀ ਦਿੰਦਾ ਸ਼ਗਨ ਵਜੋਂ ਆਪਾਂ ਕਹਿ ਦਈਏ। ਬਾਈ ਨੇ ਪਹਿਲਾਂ ਬਾਈ ਜੌਬ ਕੀਤੀ ਆ 9 ਸਾਲ ਵੀ ਪੰਜਾਬ ਪੁਲਿਸ ਦੇ ਵਿੱਚ, ਉਦੋਂ ਵੀ ਕਹਿੰਦੇ ਤਨਦੇਹੀ ਨਾਲ, ਕੋਈ ਬਾਈ ਨੇ ਕਦੇ ਕੋਈ 1 ਰੁਪਈਆ ਰਿਸ਼ਵਤ ਨਹੀਂ ਲਈ ਹੈਗੀ। ਜਿਹੜੇ ਨਾਲ ਸੰਗੀ ਸਾਥੀ ਰਹਿੰਦੇ ਉਹਨਾਂ ਸੁਣਨ ਦੇ ਵਿੱਚ ਆਇਆ ਵੀ ਇੰਨਾ ਵਧੀਆ ਬਾਈ ਸੀ ਹਨਾ, ਸੋਚ ਵਧੀਆ ਸੀ।
ਬਸ ਜਿਵੇਂ ਕਹਿੰਦੇ ਨਜ਼ਰ ਲੱਗਣ ਵਾਲਾ ਕੰਮ ਹੁੰਦਾ ਬਾਈ। ਵੈਸੇ ਤਾਂ ਪਰਮਾਤਮਾ ਨੇ ਆਪਾਂ ਨੂੰ, ਗੁਰੂ ਗੋਬਿੰਦ ਸਿੰਘ ਜੀ ਨੇ ਇਹ ਕਲਾ ਬਖਸ਼ੀ ਆ ਬਾਈ। ਇਹ ਦੇਖੋ ਬਾਈ, ਮੌਤ ਸਾਰਿਆਂ ਦੀ ਆਉਂਦੀ ਆ, ਆਪਾਂ ਨੂੰ ਪਤਾ ਵੀ ਅੰਤ ਹੈਗਾ, ਪਰ ਜਿਹੜਾ ਚੜ੍ਹਦੀ ਉਮਰੇ ਚਲਾ ਜਾਂਦਾ ਉਹਦਾ ਦੁੱਖ ਬਹੁਤ ਹੁੰਦਾ। ਗੁਰੂ ਗੋਬਿੰਦ ਸਿੰਘ ਜੀ ਨੇ ਆਪਾਂ ਨੂੰ ਚੀਜ਼ਾਂ ਸਿਖਾਈਆਂ ਨੇ ਵੀ ਦੁੱਖ ਨਾਲ ਕਿਵੇਂ ਲੜਨਾ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਦੇ ਚਾਰੇ ਸਾਹਿਬਜ਼ਾਦੇ, ਦੋ ਵੱਡੇ ਚਮਕੌਰ ਦੀ ਗੜ੍ਹੀ 'ਚ ਸ਼ਹੀਦ ਹੋ ਗਏ ਜੰਗ ਲੜਦੇ ਹੋਏ, ਹਨਾ, ਲੜਾਈ ਲੜਦੇ ਹੋਏ, ਤੇ ਦੋ ਨੂੰ ਛੋਟਿਆਂ ਨੂੰ ਨੀਹਾਂ ਦੇ ਵਿੱਚ ਸਰਹੰਦ ਵਿਖੇ ਚਿਣਵਾਇਆ ਗਿਆ। ਕਿਉਂਕਿ ਉਹ ਬਈ ਕੁਛ ਵੀ ਕਰ ਸਕਦੇ ਸੀ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਨੇ ਕੁਦਰਤ ਦੇ ਉਲਟ ਨਹੀਂ ਜਾਣਾ ਚਾਹਿਆ, ਉਹਨਾਂ ਨੇ ਭਾਣਾ ਮੰਨਿਆ। ਬਸ ਆਪਣੇ ਅੰਦਰ ਇਹ ਗੁਰੂ ਗੋਬਿੰਦ ਸਿੰਘ ਜੀ ਆਪਣੇ ਅੰਦਰ ਇਹ ਚੀਜ਼ ਭਰ ਗਏ, ਸਿੱਖਣ ਨੂੰ ਬਹੁਤ ਕੁਝ ਦੇ ਗਿਆ ਬਈ ਇਹ ਆਪਾਂ ਨੂੰ ਸਿੱਖਣ। ਇਹ ਹਰ ਇੱਕ ਨੂੰ ਪੱਲੇ ਗੱਲ ਮੰਨਣੀ ਚਾਹੀਦੀ ਹੈ, ਕਿਉਂਕਿ ਜਿਹੜਾ ਅਕਾਲ ਪੁਰਖ ਆ ਨਾ, ਸਾਰਾ ਕੁਝ ਉਹਦੇ ਨਾਲ ਹੀ ਹੁੰਦਾ। ਆਪਾਂ ਨੂੰ ਬਸ ਇਕੱਲਾ ਭਾਣਾ ਮੰਨਣਾ ਪੈਂਦਾ, ਹੋਰ ਕੁਝ ਨਹੀਂ ਐਂਡ ਤੇ। ਨਾ ਤਾਂ ਬੰਦਾ ਵੀ ਵਾਪਸ ਆਉਂਦਾ ਉਹ। ਕਿੰਨਾ ਕੁ ਬੰਦਾ ਰੋਲੂ ਬਾਈ ਯਾਰ, 2 ਦਿਨ, 4 ਦਿਨ, ਆਖਰਕਾਰ ਨੂੰ ਜਿਹੜੇ ਅੱਖ ਦੇ ਵਿੱਚ ਹੰਝੂ ਨੇ ਨਾ, ਉਹ ਵੀ ਇੱਕ ਦਿਨ ਮੁੱਕ ਜਾਂਦੇ ਨੇ ਬਾਈ। ਹੋਰ ਬਾਈ ਬਹੁਤ ਸਿੰਗਰ ਆਏ ਨੇ, ਅਲੱਗ ਦੀਆਂ ਕੰਟਰੋਵਰਸੀਆਂ ਹੁੰਦੀਆਂ ਰਹਿੰਦੀਆਂ ਨੇ, ਹਨਾ, ਵੀ ਕਿਸ ਦਾ ਕਿਸ ਤਰ੍ਹਾਂ ਦਾ ਬਿਆਨ ਆ ਗਿਆ, ਪਰ ਬਾਈ ਦਾ ਅੱਜ ਤੱਕ ਕੋਈ ਇੱਦਾਂ ਦਾ ਬਿਆਨ ਨਹੀਂ ਆਇਆ, ਕਿਸੇ ਦੇ ਖਿਲਾਫ ਕੋਈ ਬਿਆਨ ਨਹੀਂ ਆਇਆ ਬਾਈ। ਆਪਾਂ ਕਿਤੋਂ ਸੁਣਨ ਨੂੰ ਵੀ ਨਹੀਂ ਮਿਲਿਆ ਵੀ ਬਾਈ ਨੇ ਕੋਈ ਗਲਤ ਇੱਦਾਂ ਦਾ ਬਿਆਨ ਦਿੱਤਾ ਹੋਵੇ, ਕਿਉਂਕਿ ਬਾਈ ਦੇ ਵਿੱਚੋਂ ਪੰਜਾਬ ਦਿਸਦਾ ਸੀ ਬਾਈ। ਜਦੋਂ ਸਟੇਜ ਤੇ ਚੜ੍ਹਦਾ ਸੀ ਤਾਂ ਪਤਾ ਲੱਗਦਾ ਸੀ ਵੀ ਉਹ ਪੰਜਾਬ ਆ ਰਿਹਾ ਹੋਵੇ ਆਪਣਾ। ਜਿਵੇਂ ਬਾਈ ਦਲਜੀਤ ਨੇ ਨਾਂ ਰੋਸ਼ਨ ਕੀਤਾ ਹਨਾ, ਉਸ ਤਰ੍ਹਾਂ ਬਾਈ ਨੇ ਬਾਈ। ਬਾਈ ਜਿਹੜੇ ਵਿਛੋੜੇ ਹੁੰਦੇ ਨੇ ਭੁੱਲੇ ਤਾਂ ਨਹੀਂ ਜਾਂਦੇ, ਜਿੰਨਾ ਤੱਕ ਬੰਦਾ ਆਪ ਨਹੀਂ ਮਰਦਾ ਓਨਾ ਤੱਕ ਯਾਦ ਰਹਿੰਦੇ ਨੇ ਵੀ ਯਾਰ ਹਾਂ ਹਨਾ, ਵੀ ਬੰਦਾ ਆਪਾਂ ਨੂੰ। ਵੈਸੇ ਬਾਈ ਦੀ ਸਿੱਖਿਆ ਜੇ ਆਪਾਂ ਮੰਨੀਏ, ਬਾਈ ਤੋਂ ਸਿੱਖਣ ਨੂੰ ਬਹੁਤ ਕੁਝ ਮਿਲਿਆ ਬਾਈ। ਜ਼ਿੰਦਗੀ ਜਿਉਣੀ ਤਾਂ ਮੈਂ ਕਹਿਣਾ ਬਾਈ ਰਾਜਵੀਰ ਜਵੰਦੇ ਵਰਗੀ ਜਿਉ, ਕਿਉਂਕਿ ਬਾਈ ਨੇ ਬਾਈ ਪੈਸਾ ਵੀ ਕਮਾਇਆ, ਇੱਜ਼ਤ ਵੀ ਕਮਾਈ,
ਜੌਬ ਵੀ ਕੀਤੀ।
ਜੌਬ ਵੀ ਕੀਤੀ, ਪੜ੍ਹਾਈ ਵੀ ਕੀਤੀ, ਹਨਾ, ਹਰ ਇੱਕ ਚੀਜ਼ ਬਾਈ ਨੇ ਕਮਾਈ ਹੈ। ਕਿਉਂਕਿ ਕੰਮ ਬਾਈ ਨੇ ਬਹੁਤ ਕੀਤਾ ਬਾਈ, ਖਾੜੇ ਲਾਉਂਦਾ ਸੀ ਹਨਾ, ਜਦੋਂ ਮਿਹਨਤ ਨਾਲ ਖਾੜੇ ਲਾਉਂਦਾ ਸੀ ਹਿੱਕ ਦੇ ਜ਼ੋਰ ਨਾਲ ਬਾਈ। ਆਪਾਂ ਨਾ ਲਾਈਵ ਗਾਉਣਾ ਬਹੁਤ ਔਖਾ ਬਾਈ, ਲਗਾਤਾਰ 2-2 ਘੰਟੇ ਬਾਈ ਨੇ ਲਾਈਵ ਗਾਇਆ, 2.5-2.5 ਘੰਟੇ, 3-3 ਘੰਟੇ ਲਾਈਵ ਗਾਇਆ ਬਾਈ। ਬਾਈ ਕਹਿੰਦਾ ਹੁੰਦਾ ਸੀ ਅਕਸਰ ਵੀ ਯਾਰ ਆਪਾਂ ਦੁਨੀਆ ਤੇ ਕਰਨ ਕੀ ਆਏ ਨਾ, ਵੀ ਜ਼ਿੰਦਗੀ ਦਾ ਆਨੰਦ ਮਾਣੋ ਬਸ। ਗੱਲ ਉਹੀ ਹੈ ਬਾਈ, ਬਾਈ ਜ਼ਿੰਦਗੀ ਦਾ ਆਨੰਦ ਮਾਣ ਕੇ ਗਿਆ। ਚਲੋ ਜਿੰਨੀ ਉਹਦੀ ਆਯੂ ਪ੍ਰਮਾਤਮਾ ਨੇ ਉਮਰ ਉਹਦੀ ਲਿਖੀ ਹੈ ਨਾ, ਭੋਗ ਗਿਆ, ਪਰ ਆਪਦੀ ਜ਼ਿੰਦਗੀ ਦਾ ਆਨੰਦ ਮਾਣ ਕੇ ਗਿਆ ਬਾਈ ਉਹ। ਮਰਨਾ ਸਾਰਿਆਂ ਨੇ ਆਪਣੇ ਸੱਚ ਆ, ਮਰਨਾ ਸੱਚ, ਜਿਉਣਾ ਝੂਠ, ਇਹ ਗੱਲ ਸੱਚੀ ਆ। ਬਾਈ ਨੇ ਮਿਹਨਤ ਕੀਤੀ ਆ ਤੇ ਮਿਹਨਤ ਨੂੰ ਹੰਢਾਇਆ ਵੀ ਆ ਬਾਈ ਉਹਨੇ। ਖੁਸ਼ੀ ਦੇ ਪਲ ਬਹੁਤ ਆ ਜਿਹੜੇ ਆਪਣੇ ਜ਼ਾਹਿਰ ਕੀਤੇ ਨੇ ਹਨਾ। ਆਪਾਂ ਵੀਡੀਓ ਵਗੈਰਾ ਦੇਖਦੇ ਆ ਬਾਈ ਦੇ, ਅੱਜ ਕੱਲ੍ਹ ਜਿਹੜੀਆਂ ਆਮ ਹੋਈਆਂ ਪਈਆਂ ਨੇ ਹੁਣ ਹਨਾ, ਹਰ ਕੋਈ ਪਾ ਦਿੰਦਾ ਵੀ ਉਹ ਯਾਦਾਂ ਬਾਈ ਦੀਆਂ, ਕਿਉਂਕਿ ਉਹ ਕਦੇ ਡਿਲੀਟ ਨਹੀਂ ਹੋ ਸਕਦੀਆਂ ਸੋਸ਼ਲ ਮੀਡੀਆ ਦੇ ਉੱਪਰ।
ਉਹ ਦੇਖਦੇ ਜਦੋਂ ਬਾਈ ਵੀਡੀਓ ਫੋਨ ਆਪਾਂ ਫਰੋਲਦੇ ਹਾਂ ਮੱਲੋ ਮੱਲੀ ਸੋਸ਼ਲ ਮੀਡੀਆ ਦੇ ਉੱਪਰ, ਉਹ ਵੀਡੀਓ ਕੋਈ ਨਾ ਕੋਈ ਬਾਈ ਦੇ ਸਾਹਮਣੇ ਆ ਜਾਂਦਾ, ਪਰ ਅੱਖਾਂ ਦੇ ਵਿੱਚੋਂ ਪਾਣੀ ਆਉਂਦਾ ਬਾਈ ਯਾਦ ਕਰਕੇ ਵੀ ਆਪਾਂ ਜੇ ਬਾਈ ਨੂੰ ਮਿਲ ਲੈਂਦੇ ਇੱਕ ਵਾਰ। ਸੋ ਇਦਾਂ ਦੇ ਬਾਈ ਆਪਾਂ ਕਹਿੰਦੇ ਵੀ ਜ਼ਿੰਦਗੀ ਨੂੰ ਜਿਉਂ ਬਾਈ ਯਾਰ, ਬਾਹਲੀ ਮੇਰੀ ਮੇਰੀ ਨਾ ਕਰੋ, ਮਰੂ ਮਰੂ ਨਾ ਕਰੋ ਉਵੇਂ। ਕੋਈ ਕੱਲ੍ਹ ਨੂੰ ਜਵਾਕਾਂ ਦਾ ਕੋਈ ਪਤਾ ਨਹੀਂ ਹਨਾ। ਆਪਾਂ ਦੇਖਦੇ ਹਾਂ ਅੱਜ ਕੱਲ੍ਹ ਬਾਹਲਾ ਪੈਸਾ ਕਮਾਉਣਾ ਕੋਈ ਬਾਹਲੀ ਵਧੀਆ ਗੱਲ ਨਹੀਂ ਹੈਗੀ। ਪੈਸਾ ਕਮਾਓ, ਇੱਕ ਨੰਬਰ ਦਾ ਕਮਾਓ, ਕੱਲ੍ਹ ਨੂੰ ਰਾਸ ਵੀ ਆਵੇ। ਬਾਈ ਨੇ ਕਮਾਇਆ ਬਾਈ, ਬਾਈ ਨੇ ਜਿੰਨਾ ਪੈਸਾ ਕਮਾਇਆ, ਹੁਣ ਬਾਈ ਨੇ ਡਿਫੈਂਡਰ ਕਾਰ ਲਿੱਤੀ ਸੀ ਹਨਾ, ਤੇ ਬਾਈ ਨੇ ਮੋਹਾਲੀ ਘਰ ਵੀ ਲਿਆ ਆਪਣਾ, ਮਿਹਨਤ ਨਾਲ ਕਮਾਇਆ ਬਾਈ। ਬਾਈ ਨੇ ਕੋਈ ਦੋ ਨੰਬਰ ਦੀ ਕਮਾਈ ਨਹੀਂ ਕੀਤੀ ਉਹਦੇ ਵਿੱਚ। ਬਾਈ ਨੇ ਖਾੜੇ ਲਾ ਲਾ ਕੇ ਆਪਦੀ ਮਿਹਨਤ ਨਾਲ ਸਾਰਾ ਕੁਝ ਬਣਾਇਆ। ਤੇ ਬਾਈ ਦਾ ਹੁਣ ਭੋਗ ਆ ਬਾਈ, ਮੈਂ ਤਾਂ ਕਹਿਣਾ ਵੀ ਸਾਰੇ ਜਣੇ ਹੁੰਮ ਹੁਮਾ ਕੇ ਪਹੁੰਚੋ, ਵੀ ਮੈਂ ਵੀ ਜਾਣਾ ਭੋਗ ਤੇ, ਸ਼ਾਇਦ ਹੋ ਸਕਦਾ ਮੈਂ ਮੇਰੀ ਬੇਟੀ ਨੂੰ ਲੈ ਕੇ ਜਾਵਾਂ ਵੀ ਭੋਗ ਦੇ ਉੱਪਰ। ਤੇ ਤੁਸੀਂ ਬਾਈ ਭੋਗ ਦੇ ਉੱਪਰ ਜਾਣਾ ਸਾਰਿਆਂ ਨੇ ਹਨਾ, ਅਰਦਾਸ ਕਰੋ ਸਾਰੇ ਵੀ ਬਾਈ ਨੂੰ ਵਿਛੜੀ ਹੋਈ ਪਰਮਾਤਮਾ ਆਤਮਾ ਨੂੰ ਪਰਮਾਤਮਾ ਆਪਣੇ ਚਰਨਾਂ ਦੇ ਨਿਵਾਸ ਸਥਾਨ ਬਖਸ਼ੇ, ਤੇ ਅੱਗੇ ਤੋਂ ਪਰਿਵਾਰ ਦੇ ਵਿੱਚ ਕੋਈ ਵੀ ਇੱਦਾਂ ਦਾ ਬਈ ਘਾਟਾ ਨਾ ਹੋਵੇ ਹਨਾ, ਵੀ ਕਿਸੇ ਦਾ ਜਵਾਨ ਧੀ ਪੁੱਤ ਚਲਾ ਜਾਵੇ। ਬਹੁਤ ਦੁੱਖ ਹੁੰਦਾ ਬਾਈ, ਖੁਦ ਆਪਣੇ ਨਾਲ ਹੋਇਆ ਹੋਇਆ ਚੀਜ਼ਾਂ ਹੰਢਾਈਆਂ ਨੇ। ਖੁਦ ਮੇਰੀ ਭੈਣ ਸੀ ਹਨਾ, ਉਹਦੀ ਡੈਥ ਹੋ ਗਈ ਸੀ, ਤੇ ਤੁਹਾਨੂੰ ਦੱਸਿਆ ਮਾਸੀ ਦੇ ਬੇਟੇ ਸਕਿਆਂ ਨਾਲ ਵੱਧ ਕੇ ਹੋਏ ਹੁੰਦੇ ਨੇ ਬਾਈ। ਆਪਾਂ ਸੋਚਦੇ ਹਾਂ ਵੀ ਅੱਜ ਕੱਲ੍ਹ ਉੱਥੇ ਸਕੇ ਵੀ ਨਹੀਂ ਖੜ੍ਹਦੇ ਜਿੱਥੇ ਆਪਣੇ ਨਾਲ ਜੰਮਿਆ ਨਹੀਂ ਖੜ੍ਹਦਾ ਹੁੰਦਾ ਬਾਈ, ਜਿੱਥੇ ਆਪਣੇ ਚਾਚੇ ਤਾਏ ਦੇ ਮੁੰਡੇ ਖੜ੍ਹ ਜਾਂਦੇ ਨੇ, ਭੂਆ ਮਾਮਿਆਂ ਦੇ ਹਨਾ ਬੇਟੇ ਬੇਟੀਆਂ ਖੜ੍ਹ ਜਾਂਦੇ ਨੇ। ਬਸ ਬਾਈ ਯਾਰ ਹੋਰ ਕਹਿਣਾ ਵੀ ਕੀ ਚਾਹਾਂਗੇ ਹੁਣ। ਜਿਵੇਂ ਹੁਣ ਬਾਈ ਪਿੱਛੇ ਇੱਕ ਆਪਣਾ ਹੋਰ ਮਰ ਗਿਆ, ਆਪਣਾ ਕਲਾਕਾਰ ਮਰ ਗਿਆ ਬਾਈ ਵੀਰ ਵਰਿੰਦਰ ਘੁਮਾਣ, ਬੋਡੀ ਬਿਲਡਰ ਸੀ, ਜਿਹਨੇ ਪੰਜਾਬ ਦਾ ਬਹੁਤ ਨਾਂ ਰੋਸ਼ਨ ਕੀਤਾ ਬਾਈ, ਹਾਲੀਵੁੱਡ ਤੱਕ ਬਾਈ, ਬਾਲੀਵੁੱਡ ਤੱਕ ਗਿਆ, ਬਹੁਤ ਪੰਜਾਬ ਲਈ ਮਤਲਬ ਕਿ ਦੱਸਿਆ ਉਹਨੇ ਵੀ 6 ਫੁੱਟਾ ਜਵਾਨ ਬਾਈ ਦਿਸਦਾ ਸੀ ਉਹਦੇ ਵਿੱਚੋਂ ਵੀ ਹਾਂ ਬਾਈ ਨੇ ਸਰੀਰ ਬਣਾਇਆ ਹੋਇਆ ਆਪਦੀ ਮਿਹਨਤ ਨਾਲ ਹਨਾ। ਉਹ ਵੀ ਡਾਕਟਰਾਂ ਦੀ ਲਾਪਰਵਾਹੀ ਨਾਲ ਹੀ ਹੋਇਆ ਬਈ ਜੋ ਕੁਛ ਹੋਇਆ, ਡਾਕਟਰਾਂ ਦੀ ਲਾਪਰਵਾਹੀ ਕਾਰਨ ਹੀ ਹੋਇਆ। ਚਲੋ ਆਪਾਂ ਕਹਿੰਦੇ ਵੀ ਡਾਕਟਰ ਬਾਈ ਮੁਰਦੇ ਬੰਦੇ ਨੂੰ ਬਚਾ ਲੈਂਦੇ ਨੇ, ਜਮਾਂ ਮਰੇ ਹੋਏ ਬੰਦੇ ਵਿੱਚ ਜਾਨ ਪਾ ਦਿੰਦੇ ਨੇ। ਕਈ ਵਾਰ ਕੋਈ ਇੱਦਾਂ ਦੇ ਡਾਕਟਰਾਂ ਦੇ ਵਿੱਚ ਸਮਝ ਨਹੀਂ ਆਉਂਦਾ ਹਨਾ, ਹੋ ਸਕਦਾ ਅਚਾਨਚੱਕ ਵੀ ਕੋਈ ਗਲਤ ਇੰਜੈਕਸ਼ਨ ਵਗੈਰਾ ਲੱਗ ਗਿਆ ਹੋਵੇ, ਜਿਵੇਂ ਵਰਿੰਦਰ ਘੁਮਾਣ ਦੇ ਬਾਈ ਦੇ ਹੋਇਆ। ਹੁਣ ਕਹਿ ਰਹੇ ਨੇ ਵੀ ਜਾਣ ਕੇ ਮਾਰਿਆ ਡਾਕਟਰਾਂ ਨੇ, ਪਰ ਮੈਂ ਬਾਈ ਕਹਿੰਦਾ ਨਹੀਂ ਹੈਗਾ, ਕਿਉਂਕਿ ਆਪਾਂ ਉਸ ਟਾਈਮ ਤਾਂ ਹੈ ਨਹੀਂ ਸੀ ਨਾ, ਕੋਈ ਵੀ ਨਹੀਂ ਸੀ ਕੋਲੇ। ਹੋ ਸਕਦਾ ਕਈ ਵਾਰ ਡਾਕਟਰਾਂ ਨਾਲ ਗਲਤੀ ਹੋ ਜਾਂਦੀ ਹੈ ਬਾਈ, ਵੱਡਿਆਂ ਵੱਡਿਆਂ ਤੋਂ ਗਲਤੀਆਂ ਹੋ ਜਾਂਦੀਆਂ ਨੇ। ਬਾਈ ਦਾ ਵੀ ਪਿੱਛੇ ਪਰਿਵਾਰ ਛੱਡ ਕੇ ਗਿਆ ਵਰਿੰਦਰ ਘੁਮਾਣ, ਤੇ ਹੁਣ ਪਿੱਛੇ ਜੇ ਆਪਣੇ ਜਸਵਿੰਦਰ ਸਿੰਘ ਭੱਲਾ ਜੀ, ਚਲੋ ਉਹਨਾਂ ਨੇ ਤਾਂ ਉਮਰ ਹੰਢਾ ਲਈ ਸੀ ਬਾਈ ਜਸਵਿੰਦਰ ਭੱਲਾ ਜੀ ਨੇ, ਆਪਾਂ ਕਹਿੰਦੇ ਵੀ 60 62 ਸਾਲ ਦੇ ਹੋ ਕੇ ਮਰੇ ਨੇ, ਫਿਰ ਵੀ ਉਹਨਾਂ ਨੇ ਉਮਰ ਹੰਢਾ ਲਈ ਸੀ ਚਲੋ ਆਪਣੀ, ਪਿੱਛੇ ਪਰਿਵਾਰ ਵਧੀਆ ਹਨਾ। ਬਈ ਯਾਰ ਜਵੰਦੇ ਦੇ ਤਾਂ ਵਿਚਾਰੇ ਦੀ ਇੰਨੀ ਉਮਰ ਵੀ ਨਹੀਂ ਸੀ ਹੈਗੀ ਸਾਰੀ, 35 ਕੁ ਸਾਲ ਦਾ ਨੌਜਵਾਨ ਸੀ ਮੁੰਡਾ ਸਾਰੀ ਇਹ। ਬੇਟਾ ਤੁਸੀਂ ਕਹਿਣਾ ਚਾਹੋਗੇ?
ਦੋਸਤੋ, ਰਾਜਵੀਰ ਜਵੰਦਾ ਨੇ ਧੀਆਂ ਪ੍ਰਤੀ ਬਹੁਤ ਸੋਹਣੇ ਗਾਣੇ ਗਾਏ ਨੇ।
ਆਪਾਂ ਸੁਣਦੇ ਹਾਂ ਅਕਸਰ।
ਇੱਕ ਭਾਈ ਮਾਰਦੇ ਭਾਈ ਗਲ ਲਾਉਂਦੇ, ਉਹ ਵੀ ਬਹੁਤ ਸੋਹਣਾ ਗਾਣਾ ਗਾਇਆ।
ਸਹੀ ਗੱਲ ਆ ਬਈ, ਜਿਹੜੇ ਦੋ ਭਰਾ ਹੁੰਦੇ ਨੇ ਹਨਾ, ਭੈਣਾਂ ਹੁੰਦੀਆਂ ਨੇ, ਵੀ ਭਾਈ ਮਾਰਦੇ ਭਾਈ ਗਲ ਲਾਉਂਦੇ, ਕੁੱਲ ਚੀਜ਼ ਮੁੱਲ ਮਿਲਦੀ, ਜੰਮੇ ਨਾਲ ਦੇ ਕਿਤੋਂ ਨਹੀਂ ਮੁੱਲ ਥਿਆਉਂਦੇ। ਬਾਈ ਨਾ ਲੜਿਆ ਕਰੋ ਐਵੇਂ, ਨਾ ਮੇਰੀ ਮੇਰੀ ਨਾ ਕਰਿਆ ਕਰੋ ਬਾਈ, ਕੰਮ ਕਰੋ ਆਪਦਾ, ਮਿਹਨਤ ਕਰੋ, ਪਰ ਐਵੇਂ ਫਾਲਤੂ ਨਾ ਲੜੋ ਯਾਰ, ਵੀ ਆਪਾਂ ਵੱਟਾਂ ਪਿੱਛੇ ਲੜੀ ਜਾਂਦੇ ਰਹਿੰਦੇ ਆ। ਨਾਲ ਕੀ ਲੈ ਜਾਣਾ ਬਾਈ, ਆਪਣੇ ਦਾਦੇ ਪੜਦਾਦੇ ਨਾਲ ਕੀ ਲੈ ਗਏ? ਆਪਾਂ ਕਹਿੰਦੇ ਆ ਬਾਈ ਬੰਦੇ ਨਾਲ ਜਾਂਦਾ ਨਹੀਂ ਹਨਾ, ਵੀ ਪੈਸਾ ਜੋੜਦਾ ਰਹਿੰਦਾ ਬੰਦਾ, ਵੀ ਮੇਰੀ ਮੇਰੀ ਕਰਦਾ ਰਹਿੰਦਾ, ਪਰ ਬਾਈ ਬੰਦੇ ਨਾਲ ਬਹੁਤ ਕੁਛ ਜਾਂਦਾ। ਜਿੱਦੇ ਬਾਈ ਦੇ ਸੰਸਕਾਰ ਹੋਏ ਉਹਦੇ ਇੰਨਾ ਇਕੱਠ ਸੀ, ਬਹੁਤ ਜ਼ਿਆਦਾ, ਬਹੁਤ ਇਕੱਠ ਸੀ ਬਾਈ, ਕਿਉਂਕਿ ਬਾਈ ਨੇ ਬਾਈ ਇੱਜ਼ਤ ਕਮਾਈ ਸੀ, ਆਪਣਾ ਨਾਂ ਕਮਾਇਆ ਸੀ ਬਾਈ, ਬਹੁਤ ਇੱਜ਼ਤ ਨਾਲ ਲੈ ਕੇ ਗਿਆ, ਪਿਆਰ ਨਾਲ ਲੈ ਕੇ ਗਿਆ ਹਨਾ ਜਾਂਦਾ ਹੋਇਆ। ਉਹਦੇ ਹਾਂ ਬਾਈ ਕਹਿੰਦੇ ਫੋਨ ਚੋਰੀ ਹੋ ਗਏ, ਇਹੋ ਜਿਹੇ ਬੰਦੇ ਵੀ ਵਿੱਚ ਹੁੰਦੇ ਨੇ ਬਾਈ। ਚਲੋ ਇਕੱਠ 'ਚ ਆਪਾਂ ਕਹਿੰਦੇ ਹਾਂ ਫੋਨ ਮੱਲੋ ਮੱਲੀ ਡਿੱਗ ਜਾਂਦਾ ਆਪਾਂ ਤੋਂ ਹਨਾ, ਫੋਨ ਡਿੱਗ ਪਿਆ, ਪਰ ਬਾਅਦ 'ਚ ਤਾਂ ਫੜਾ ਸਕਦਾ ਨਾ ਬੰਦਾ ਵੀ ਆਹ ਫੋਨ ਡਿੱਗਿਆ ਜੀ, ਜਿਹਦਾ ਫੋਨ ਹੋਇਆ ਵੀ ਉਹ ਲੈ ਜਾਣਗੇ ਹਨਾ, ਪਰਿਵਾਰ ਦੇ ਕਿਸੇ ਵੀ, ਕੋਈ ਨਾ ਕੋਈ ਹੁੰਦਾ ਹੀ ਆ ਉੱਥੇ, ਕਲੀਗ ਹੁੰਦਾ ਬੰਦਾ।
ਲੇਕਿਨ ਉੱਥੇ ਸਾਰਿਆਂ ਦੇ ਫੋਨ ਚੁਰਾ ਲਏ ਜਿੰਨਾ ਟਾਈਮ ਮਿਲਿਆ।
ਹਾਂ, 150 ਤੋਂ ਵੱਧ ਫੋਨ ਸੁਣਨ ਦੇ ਵਿੱਚ ਆ ਰਹੇ ਵੀ ਉੱਥੇ ਚੋਰੀ ਹੋ ਗਏ। ਬਹੁਤ ਮਾੜੀ ਗੱਲ ਆ ਭਰਾ ਬਣ ਕੇ ਇਦਾਂ ਦੇ ਕੰਮ ਨਾ ਕਰਿਆ ਕਰੋ ਹਨਾ। ਚਲੋ ਠੀਕ ਆ ਬਾਈ, ਬਾਈ ਦੇ ਭੋਗ ਤੇ ਪਹੁੰਚਣਾ ਤੁਸੀਂ ਨੇ ਸਾਰਿਆਂ ਨੇ। ਧੰਨਵਾਦ ਜੀ।